ਸਵਾਗਤ ਕਰਦੀ ਹਾਂ ਜੀ ਮੈਂ ਤੁਹਾਡਾ ਆਪਣੇ ਇਸ YouTube channel Pratibha nursing tutor ਤੇ। ਇੱਥੇ ਤੁਹਾਨੂੰ ਮਿਲਣਗੀਆਂ ਪੰਜਾਬੀ ਦੇ ਵਿੱਚ ਐਮਸੀਕਿਊਜ਼, ਜੋ ਕਿ ਮੁਕਾਬਲਾ ਪ੍ਰੀਖਿਆਵਾਂ, ਸਟਾਫ ਨਰਸ, ਐਮਪੀਐਚਡਬਲਿਊ ਮੇਲ ਅਤੇ ਫੀਮੇਲ, ਲੈਬ ਟੈਕਨੀਸ਼ੀਅਨ, ਕਾਂਸਟੇਬਲ, ਅਧਿਆਪਕ ਭਰਤੀ ਅਤੇ ਹੋਰ ਟੈਸਟਾਂ ਲਈ ਬਹੁਤ ਹੀ ਲਾਭਕਾਰੀ ਮਲਟੀਪਲ ਚੋਇਸ ਕੁਐਸਚਨ। ਚਲੋ ਅੱਜ ਦਾ ਵੀਡੀਓ ਸ਼ੁਰੂ ਕਰੀਏ। ਅੱਜ ਦਾ ਜਿਹੜਾ ਪਹਿਲਾ ਪ੍ਰਸ਼ਨ ਰਹੇਗਾ, ਕਰਤਾਰ ਸਿੰਘ ਸਰਾਭਾ ਦੇ ਬਾਰੇ ਚ ਰਹਿਣਗੇ। ਕਰਤਾਰ ਸਿੰਘ ਸਰਾਭਾ ਨੂੰ ਕਦੋਂ ਫਾਂਸੀ ਹੋਈ, ਕਿੱਥੇ ਜਨਮ ਹੋਇਆ, ਠੀਕ ਹੈ, ਕਿਹੜੀ ਕਿਹੜੀ ਉਹਨਾਂ ਨੇ ਗਤੀਵਿਧੀਆਂ ਕੀਤੀਆਂ, ਕਿੱਥੇ ਕਿੱਥੇ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਸੋ ਅੱਜ ਦਾ ਜਿਹੜਾ ਪਹਿਲਾ ਕੁਐਸਚਨ ਹੈ, ਉਹ ਰਹੇਗਾ ਕਰਤਾਰ ਸਿੰਘ ਸਰਾਭਾ ਕਿਸ ਲਹਿਰ ਵਿੱਚ ਇੱਕ ਪ੍ਰਮੁੱਖ ਸੀ? ਪਹਿਲਾਂ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਨੀ ਆ ਉਹਨਾਂ ਦੇ ਜੀਵਨ ਕਾਲ ਬਾਰੇ। ਕਰਤਾਰ ਸਿੰਘ ਸਰਾਭਾ ਦੀ ਰਾਜਨੀਤਿਕ ਯਾਤਰਾ ਪੰਜਾਬ ਵਿੱਚ ਉਸਦੇ ਜੱਦੀ ਪਿੰਡ ਬਹੁਤ ਦੂਰ ਸ਼ੁਰੂ ਬਹੁਤ ਦੂਰ ਸ਼ੁਰੂ ਹੋਈ ਸੀ। ਅਠਾਰਾਂ ਸੌ ਛਿਆਨਵੇਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਉਹ ਇੱਕ ਚਮਕਦਾਰ ਅਤੇ ਹੋਣਹਾਰ ਨੌਜਵਾਨ ਸੀ, ਜਿਸ ਨੇ ਆਪਣੇ ਬਹੁਤ ਸਾਰੇ ਸਾਥੀਆਂ ਵਾਂਗ ਉੱਨੀ ਸੌ ਬਾਰਾਂ ਵਿੱਚ ਉੱਚ ਪ੍ਰੀਖ ਉੱਚ ਸਿੱਖਿਆ ਪ੍ਰਾਪਤ ਕਰਨ ਲਈ ਸੰਯੁਕਤ ਰਾਜ ਅਮਰੀਕਾ ਦੀ ਯਾਤਰਾ ਕੀਤੀ। ਸੋ ਕਰਤਾਰ ਸਿੰਘ ਸਰਾਭਾ ਦਾ ਜਿਹੜਾ ਜਨਮ ਸੀ, ਉਹ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਸਰਾਭਾ ਨਗਰ, ਜਿਹੜਾ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੈ, ਹੋਇਆ ਸੀ। ਕਰਤਾਰ ਸਿੰਘ ਸਰਾਭਾ ਕਿਸ ਲਹਿਰ ਵਿੱਚ ਪ੍ਰਮੁੱਖ ਇੱਕ ਪ੍ਰਮੁੱਖ ਹਸਤੀ ਸੀ? ਕਰਤਾਰ ਸਿੰਘ ਸਰਾਭਾ ਗਦਰ ਲਹਿਰ ਵਿੱਚ ਇੱਕ ਪ੍ਰਮੁੱਖ ਹਸਤੀ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਗਦਰ ਲਹਿਰ। ਕਰਤਾਰ ਸਿੰਘ ਸਰਾਭਾ ਨੂੰ ਕਿਸ ਉਮਰ ਵਿੱਚ ਫਾਂਸੀ ਦਿੱਤੀ ਗਈ ਸੀ? ਕਰਤਾਰ ਸਿੰਘ ਸਰਾਭਾ ਨੂੰ ਉੱਨੀ ਸਾਲ ਦੀ ਉਮਰ ਦੇ ਵਿੱਚ ਹੈ ਜਿਹੜੀ ਫਾਂਸੀ ਦਿੱਤੀ ਗਈ ਸੀ। ਗਦਰ ਪਾਰਟੀ ਦਾ ਮੁੱਖ ਟੀਚਾ ਕੀ ਸੀ? ਗਦਰ ਪਾਰਟੀ ਦਾ ਮੁੱਖ ਟੀਚਾ ਸੀ, ਇਹਦਾ ਰਾਈਟ ਆਨਸਰ ਆਏਗਾ ਹਥਿਆਰਬੰਦ ਬਗਾਵਤ ਰਾਹੀਂ ਭਾਰਤ ਵਿੱਚ ਬ੍ਰਿਟਿਸ਼ ਸ਼ਾਸਨ ਨੂੰ ਉਖਾੜ ਸੁੱਟਣਾ। ਕੁਐਸਚਨ ਨੰਬਰ ਚਾਰ ਦੇਖਦੇ ਹਾਂ ਜੀ, ਗਦਰ ਪਾਰਟੀ ਦੀ ਸਥਾਪਨਾ ਕਿੱਥੇ ਹੋਈ ਸੀ? ਗਦਰ ਪਾਰਟੀ ਦੀ ਸਥਾਪਨਾ ਸੈਨ ਫਰਾਂਸਿਸਕੋ ਯੂ ਐਸ ਏ ਦੇ ਵਿੱਚ ਹੋਈ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਸੀ। ਗਦਰ ਪਾਰਟੀ ਦੀ ਸਥਾਪਨਾ ਕਿਸ ਸਾਲ ਹੋਈ ਸੀ? ਗਦਰ ਪਾਰਟੀ ਦੀ ਸਥਾਪਨਾ ਉੱਨੀ ਸੌ ਤੇਰਾਂ ਦੇ ਵਿੱਚ ਹੋਏਗੀ। ਰਾਈਟ ਆਨਸਰ ਆਏਗਾ ਉੱਨੀ ਸੌ ਤੇਰਾਂ। ਸਰਾਭਾ ਸ਼ੁਰੂ ਵਿੱਚ ਕਿਸ ਉਦੇਸ਼ ਲਈ ਅਮਰੀਕਾ ਗਿਆ ਸੀ? ਉੱਚ ਸਿੱਖਿਆ ਪ੍ਰਾਪਤ ਕਰਨ ਦੇ ਲਈ ਅਮਰੀਕਾ ਗਿਆ ਸੀ ਕਰਤਾਰ ਸਿੰਘ ਸਰਾਭਾ। ਸੋ ਇਹਦਾ ਰਾਈਟ ਆਨਸਰ ਆਏਗਾ ਉੱਚ ਸਿੱਖਿਆ ਪ੍ਰਾਪਤ ਕਰਨ ਲਈ ਅਮਰੀਕਾ ਗਿਆ ਸੀ। ਸਰਾਭਾ ਦੀ ਰਾਜਨੀਤਿਕ ਜਾਗ੍ਰਿਤੀ ਵਿੱਚ ਅਮਰੀਕਾ ਵਿੱਚ ਕਿਹੜਾ ਅਨੁਭਵ ਇੱਕ ਪ੍ਰਮੁੱਖ ਕਾਰਕ ਸੀ? ਸੋ ਇਹਦਾ ਰਾਈਟ ਆਨਸਰ ਆਏਗਾ ਭਾਰਤੀ ਪ੍ਰਵਾਸੀਆਂ ਦੁਆਰਾ ਦਰਪੇਸ਼ ਨਸਲੀ ਵਿਤਕਰਾ। ਕੁਐਸਚਨ ਨੰਬਰ ਅੱਠ ਦੇਖੋ ਜੀ, ਗਦਰ ਪਾਰਟੀ ਦੁਆਰਾ ਸੰਪਾਦਿਤ ਅਖਬਾਰ ਦਾ ਨਾਮ ਕੀ ਸੀ ਜਿਸ ਨੂੰ ਸਰਾਭਾ ਨੇ ਪ੍ਰਸਾਰਿਤ ਕਰਨ ਵਿੱਚ ਸਹਾਇਤਾ ਕੀਤੀ? ਉਹਦਾ ਰਾਈਟ ਆਨਸਰ ਆਏਗਾ ਦ ਗਦਰ, ਦ ਗਦਰ। ਕੁਐਸਚਨ ਹੈ ਜੀ, ਗਦਰ ਸ਼ਬਦ ਦਾ ਕੀ ਅਰਥ ਹੈ? ਗਦਰ ਸ਼ਬਦ ਦਾ ਅਰਥ ਹੈ ਜੀ ਬਗਾਵਤ। ਸੋ ਇਹਦਾ ਰਾਈਟ ਆਨਸਰ ਆਏਗਾ ਬਗਾਵਤ। ਕੁਐਸਚਨ ਨੰਬਰ ਦਸ ਵੇਖੋ, ਗਦਰ ਪਾਰਟੀ ਦੁਆਰਾ ਯੋਜਨਾਬੱਧ ਵਿਦਰੋਹ ਨੂੰ ਕਿਸ ਵਜੋਂ ਜਾਣਿਆ ਜਾਂਦਾ ਸੀ? ਸੋ ਇਹਦਾ ਰਾਈਟ ਆਨਸਰ ਆਏਗਾ ਗਦਰ ਸਾਜ਼ਿਸ਼। ਗਦਰ ਵਿਦਰੋਹ ਅਸਲ ਵਿੱਚ ਕਦੋਂ ਹੋਣਾ ਸੀ? ਗਦਰ ਵਿਦਰੋਹ ਅਸਲ ਵਿੱਚ ਇੱਕੀ ਫਰਵਰੀ ਉੱਨੀ ਸੌ ਪੰਦਰਾਂ ਦੇ ਵਿੱਚ ਹੋਣਾ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਇੱਕੀ ਫਰਵਰੀ ਉੱਨੀ ਸੌ ਪੰਦਰਾਂ। ਗਦਰ ਸਾਜ਼ਿਸ਼ ਕਿਸ ਕਾਰਨ ਨਾਕਾਮ ਹੋ ਗਈ? ਕਿਉਂਕਿ ਉਹਦੇ 'ਚ ਜਿਹੜਾ ਇੱਕ ਪੁਲਿਸ ਮੁਖਬਰ ਦੁਆਰਾ ਵਿਸ਼ਵਾਸਘਾਤ ਕੀਤਾ ਗਿਆ ਸੀ, ਇਸ ਕਰਕੇ ਜਿਹੜੀ ਗਦਰ ਸਾਜ਼ਿਸ਼ ਸੀ ਉਹ ਨਾਕਾਮ ਹੋ ਗਈ। ਦਾ ਰਾਈਟ ਆਨਸਰ ਹੈਗਾ ਇੱਕ ਪੁਲਿਸ ਮੁਖਬਰ ਦੁਆਰਾ ਵਿਸ਼ਵਾਸਘਾਤ। ਕੁਐਸਚਨ ਨੰਬਰ ਤੇਰਾਂ ਵੇਖੋ, ਅਸਫਲ ਵਿਦਰੋਹ ਲਈ ਮੁਕੱਦਮੇ ਨੂੰ ਕੀ ਕਿਹਾ ਜਾਂਦਾ ਸੀ? ਸੋ ਇਹਦਾ ਰਾਈਟ ਆਨਸਰ ਆਏਗਾ ਲਾਹੌਰ ਸਾਜ਼ਿਸ਼ ਕੇਸ। ਕੁਐਸਚਨ ਨੰਬਰ ਚੌਦਾਂ ਦੇਖੋ, ਕਿਸ ਮਸ਼ਹੂਰ ਭਾਰਤੀ ਕ੍ਰਾਂਤੀਕਾਰੀ ਨੇ ਸਰਾਭਾ ਨੂੰ ਆਪਣਾ ਨਾਇਕ ਮੰਨਿਆ ਸੀ? ਭਗਤ ਸਿੰਘ।
ਭਗਤ ਸਿੰਘ, ਜਿਹੜੇ ਕਰਤਾਰ ਸਿੰਘ ਸਰਾਭਾ ਸੀ, ਉਹ ਹਮੇਸ਼ਾ ਭਗਤ ਸਿੰਘ ਦੀ ਫੋਟੋ ਆਪਣੇ ਨਾਲ ਰੱਖਦੇ ਸਨ। ਕਰਤਾਰ ਸਿੰਘ ਸਰਾਭਾ ਦਾ ਜੱਦੀ ਪਿੰਡ ਭਾਰਤ ਦੇ ਕਿਹੜੇ ਰਾਜ ਵਿੱਚ ਹੈ? ਪੰਜਾਬ ਦੇ ਵਿੱਚ ਹੈ ਸਰਾਭਾ। ਸੋ ਇਹਦਾ ਰਾਈਟ ਆਨਸਰ ਹੈ ਪੰਜਾਬ। ਗਦਰ ਅਖਬਾਰ ਵਿੱਚ ਸਰਾਭਾ ਦੇ ਲੇਖਾਂ ਅਤੇ ਕਵਿਤਾਵਾਂ ਦਾ ਮੁੱਖ ਤੌਰ ਤੇ ਕੀ ਉਦੇਸ਼ ਸੀ? ਉਹਨਾਂ ਦਾ ਉਦੇਸ਼ ਸੀ ਕਿ ਭਾਰਤੀਆਂ ਨੂੰ ਬ੍ਰਿਟਿਸ਼ ਸ਼ਾਸਨ ਵਿਰੁੱਧ ਉੱਠਣ ਲਈ ਪ੍ਰੇਰਿਤ ਕਰਨਾ। ਕੁਐਸਚਨ ਨੰਬਰ ਸਤਾਰਾਂ ਦੇਖੋ ਜੀ, ਸਰਾਭਾ ਅਤੇ ਹੋਰ ਗਦਰੀ ਕੀ ਕਰਨ ਲਈ ਭਾਰਤ ਵਾਪਸ ਆਏ ਸਨ? ਇੱਕ ਇਨਕਲਾਬ ਸੰਗਠਿਤ ਕਰਨ ਦੇ ਲਈ ਉਹ ਭਾਰਤ ਵਾਪਸ ਆਏ ਸਨ। ਸੋ ਇਹਦਾ ਰਾਈਟ ਆਨਸਰ ਆਏਗਾ ਇੱਕ ਇਨਕਲਾਬ ਸੰਗਠਿਤ ਕਰਨ ਦੇ ਲਈ। ਸੋ ਕੁਐਸਚਨ ਹੈ, ਗਦਰ ਪਾਰਟੀ ਦੀ ਵਿਚਾਰਧਾਰਾ ਮੁੱਖ ਤੌਰ ਤੇ ਕਿਸ ਤੇ ਆਧਾਰਿਤ ਸੀ? ਹਥਿਆਰਬੰਦ ਬਗਾਵਤ ਤੇ ਆਧਾਰਿਤ ਸੀ। ਇਹਦਾ ਰਾਈਟ ਆਨਸਰ ਆਏਗਾ ਹਥਿਆਰਬੰਦ ਬਗਾਵਤ। ਕਰਤਾਰ ਸਿੰਘ ਸਰਾਭਾ ਦੀ ਫਾਂਸੀ ਦੀ ਮਿਤੀ ਕੀ ਸੀ? ਸੋਲਾਂ ਨਵੰਬਰ ਉੱਨੀ ਸੌ ਪੰਦਰਾਂ। ਕੁਐਸਚਨ ਹੈ ਜੀ, ਸਰਾਭਾ ਨੇ ਅਮਰੀਕਾ ਵਿੱਚ ਕਿਹੜੀ ਯੂਨੀਵਰਸਿਟੀ ਵਿੱਚ ਪੜ੍ਹਾਈ ਕੀਤੀ ਸੀ? ਲਾਸਟ ਪ੍ਰੀਵੀਅਸ ਪੇਪਰ ਦੇ ਵਿੱਚ ਕੁਐਸਚਨ ਆਇਆ ਹੋਇਆ ਹੈ, ਕੈਲੀਫੋਰਨੀਆ ਯੂਨੀਵਰਸਿਟੀ ਬਰਕਲੀ। ਸਰਾਭਾ ਇੱਕ ਕਰਿਸ਼ਮਈ ਨੇਤਾ ਵਜੋਂ ਅਤੇ ਹੋਰ ਕਿਹੜੀ ਮੁੱਖ ਭੂਮਿਕਾ ਲਈ ਜਾਣਿਆ ਜਾਂਦਾ ਸੀ? ਇੱਕ ਅਖਬਾਰ ਸੰਪਾਦਕ ਅਤੇ ਕਵੀ ਵਜੋਂ ਜਾਣਿਆ ਜਾਂਦਾ ਸੀ। ਸੋ ਇਹਦਾ ਰਾਈਟ ਆਨਸਰ ਆਏਗਾ ਐੜਾ, ਅਖਬਾਰ, ਇੱਕ ਅਖਬਾਰ ਸੰਪਾਦਕ ਅਤੇ ਕਵੀ। ਗਦਰ ਪਾਰਟੀ ਦੀ ਬਗਾਵਤ ਮੁੱਖ ਤੌਰ ਤੇ ਕਿਸ ਸਮੂਹ ਨੂੰ ਨਿਸ਼ਾਨਾ ਬਣਾ ਕੇ ਕੀਤੀ ਗਈ ਸੀ? ਸੋ ਇਹਦਾ ਰਾਈਟ ਆਨਸਰ ਆਏਗਾ ਬ੍ਰਿਟਿਸ਼ ਭਾਰਤੀ ਫੌਜ ਦੇ ਸਿਪਾਹੀਆਂ। ਕੁਐਸਚਨ ਨੰਬਰ ਤੇਈ ਦੇਖੋ ਜੀ, ਸਰਾਭਾ ਨੇ ਆਪਣੇ ਮੁਕੱਦਮੇ ਦੌਰਾਨ ਕਿਵੇਂ ਪ੍ਰਤੀਕਿਰਿਆਵਾਂ ਕੀਤੀਆਂ? ਸਰਾਭਾ ਨੇ ਆਪਣੇ ਮੁਕੱਦਮੇ ਦੌਰਾਨ ਉਸਨੇ ਮਾਣ ਨਾਲ ਇਨਕਲਾਬ ਕੀਤਾ ਅਤੇ ਕੋਈ ਪਛਤਾਵਾ ਨਹੀਂ ਦਿਖਾਇਆ। ਕੁਐਸਚਨ ਨੰਬਰ ਚੌਵੀ ਦੇਖੋ ਜੀ, ਗਦਰ ਲਹਿਰ ਨੂੰ ਕਿਸ ਦਾ ਇੱਕ ਮਹੱਤਵਪੂਰਨ ਹਿੱਸਾ ਮੰਨਿਆ ਜਾਂਦਾ ਹੈ? ਇਨਕਲਾਬੀ ਰਾਸ਼ਟਰਵਾਦੀ ਲਹਿਰ ਦਾ ਇੱਕ ਹਿੱਸਾ ਮੰਨਿਆ ਜਾਂਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਐੜਾ, ਇਨਕਲਾਬੀ ਰਾਸ਼ਟਰਵਾਦੀ ਲਹਿਰ। ਕੁਐਸਚਨ ਨੰਬਰ ਪੱਚੀ ਵੇਖੋ, ਸਰਾਭਾ ਨੇ ਕੀ ਕਿਹਾ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਕੀ ਉਸ ਨੂੰ ਆਪਣੇ ਕੰਮਾਂ ਲਈ ਸ਼ਰਮ ਮਹਿਸੂਸ ਹੁੰਦੀ ਹੈ? ਤਾਂ ਉਸ ਨੂੰ ਮਾਣ ਤੋਂ ਇਲਾਵਾ ਕੁਝ ਨਹੀਂ ਮਹਿਸੂਸ ਹੋਇਆ। ਸੋ ਇਹ ਸੀਗੇ ਜੀ ਕਰਤਾਰ ਸਿੰਘ ਸਰਾਭਾ ਦੇ ਜਿਹੜੇ ਮਲਟੀਪਲ ਚੁਆਇਸ ਕੁਐਸਚਨ ਸੀ। ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਇਹ ਸਾਰੇ ਕੁਐਸਚਨ ਸਮਝ ਲੱਗ ਗਏ ਹੋਣਗੇ। ਅਗਰ ਤੁਹਾਨੂੰ ਕੋਈ ਡਾਊਟ ਹੈ ਜਾਂ ਕੋਈ ਕੁਆਇਰੀ ਹੈ ਜਾਂ ਕੋਈ ਕੁਐਸਚਨ ਹੈ, ਤਾਂ ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਲਿਖ ਦਿਆ ਕਰੋ, ਤਾਂ ਕਿ ਤੁਹਾਡਾ ਡਾਊਟ ਹੈ ਜਿਹੜਾ ਕਲੀਅਰ ਕਰਾਂਗੇ, ਕੋਸ਼ਿਸ਼ ਜ਼ਰੂਰ ਕਰਾਂਗੇ ਤੁਹਾਡਾ ਡਾਊਟ ਨੂੰ ਕਲੀਅਰ ਕਰੀਏ। ਇਸ ਦੇ ਨਾਲ ਹੀ ਤੁਹਾਡਾ ਧੰਨਵਾਦ ਸਾਡੇ ਨਾਲ ਜੁੜ ਜੁੜੇ ਰਹਿਣ ਦੇ ਲਈ। ਜੇ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਵਿੱਚ ਹੋਰ ਮਹੱਤਵਪੂਰਨ ਮਲਟੀਪਲ ਚੁਆਇਸ ਕੁਐਸਚਨ ਦੇ ਨਾਲ ਮੁਲਾਕਾਤ ਕਰਾਂਗੇ। ਤਦ ਤੱਕ ਲਈ ਪੜ੍ਹਦੇ ਰਹੋ, ਅੱਗੇ ਵਧਦੇ।